ਜਿਹੜਾ ਭਗਵੰਤ ਮਾਨ ਦਾ ਸੁਣਿਆ ਹੋਣਾ ਕਿ ਮੈਂ ਮਿੱਤਰ ਕੀੜਾ, ਤਾਂ ਇਹ ਗੱਲ ਤਾਂ ਮੰਨਿਆ ਕਿ ਮੈਂ ਕੀੜਾ, ਬੰਦਾ ਨਹੀਂਗਾ। ਤਾਂ ਭਗਤ ਸਿੰਘ ਨਾ ਕਦੇ ਕਿਸੇ ਕੀੜੇ ਦਾ ਸੀ, ਨਾ ਹੈ ਤੇ ਨਾ ਹੋਵੇਗਾ, ਤੇ ਨਾ ਕੋਈ ਕੀੜਾ ਹੀ ਕਦੇ ਭਗਤ ਸਿੰਘ ਦਾ ਹੋ ਸਕਦਾ। ਕੀੜਾ ਕੀੜਾ ਹੀ ਹੁੰਦਾ। ਖੱਟੀ ਪੱਗ ਬੰਨ੍ਹ ਲੈਣ ਨਾਲ ਜਾਂ ਇਨਕਲਾਬ ਜ਼ਿੰਦਾਬਾਦ ਕਹਿ ਦੇਣ ਨਾਲ ਜਾਂ ਖਟਕੜ ਕਲਾਂ ਜਾ ਕੇ ਸਹੁੰ ਚੁੱਕ ਲੈਣ ਨਾਲ ਨਾ ਤੁਹਾਡਾ ਭਗਤ ਸਿੰਘ ਹੈ ਤੇ ਨਾ ਬਣੇਗਾ। ਭਗਤ ਸਿੰਘ ਹਮੇਸ਼ਾ ਕਿਰਤੀਆਂ ਦਾ ਸੀ, ਕਿਰਤੀਆਂ ਦਾ ਹੈ ਤੇ ਕਿਰਤੀਆਂ ਦਾ ਰਹੇਗਾ। ਭਗਤ ਸਿੰਘ ਦੀ ਜਿੱਦਣ ਸੋਚ ਤੇ ਚੱਲਣ ਲੱਗੇ, ਉਦਣ ਅਡਾਨੀ ਘੰਟੇ ਦਾ ਬਾਨਵੇਂ ਕਰੋੜ ਨਹੀਂ ਕਮਾਵੇਗਾ ਤੇ ਕਿਸਾਨ ਦਾ ਪੁੱਤਰ ਡੇਢ ਦੋ ਲੱਖ ਦੇ ਇਲਾਜ ਖਣੋਂ ਨਹੀਂ ਮਰੇਗਾ। ਇਹ ਉਹ ਜਿਹੜਾ ਗੰਦ ਖਾਧਾ ਹੋਇਆ ਇਹਨਾਂ ਹੁਕਮਰਾਨਾਂ ਨੇ, ਉਹਨੂੰ ਉਹਨਾਂ ਨੇ ਹਜਮ ਕਰਨਾ ਸੀ ਜਾਂ ਉਹਦਾ ਮੁੱਲ ਤਾਰਨਾ ਸੀ। ਆਪਦੇ ਆਕਾ ਜਿਹੜੇ ਸਰਮਾਏਦਾਰ, ਜਿਵੇਂ ਕਿਸੇ ਦੇ ਘਰ 'ਚ ਕੁੱਤਾ ਹੋਵੇ ਨਾ ਕੋਈ, ਉਹ ਤੁਸੀਂ ਬਾਹਰੋਂ ਸ਼ਰਾਬੀ ਹੋ ਕੇ ਆਓ ਜਾਂ ਸੂਫੀ ਆਓ, ਲਿਬੜੇ ਆਓ ਜਾਂ ਸਾਫ਼ ਆਓ, ਉਹ ਕੁੱਤੇ ਨੇ ਆਪਦੀ ਵਫਾਦਾਰੀ ਵਿਖਾਉਣੀ ਹੈ। ਸਗੋਂ ਇਹ ਆ ਵੀ ਜਿਹੜਾ ਮੈਂ ਕਹਿੰਦਾ ਮਾੜਾ ਕੁੱਤਾ ਜ਼ਿਆਦਾ ਵਫਾਦਾਰੀ ਦਿਖਾਉਂਦਾ, ਤਾਂ ਇੱਥੇ ਵੀ ਉਹੀ ਹੈ। ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ, ਕਦੇ ਕਹਿਣਗੇ ਵੀ ਨਹੀਂ। ਕਿਉਂ? ਸਾਨੂੰ ਵੇਖਣ ਨੂੰ ਹੋ ਸਕਦਾ ਕਿ ਭਗਵੰਤ ਮਾਨ ਸੱਤਾ ਦੀ ਕੁਰਸੀ ਤੇ ਬੈਠਾ ਹੈ। ਨਹੀਂ, ਕੋਈ ਸੱਤਾ ਦੀ ਕੁਰਸੀ ਤੇ ਭਗਵੰਤ ਮਾਨ ਨਹੀਂ ਬੈਠਾ ਆ। ਰਾਜ ਤੇ ਸਰਕਾਰ 'ਚ ਫਰਕ ਹੁੰਦਾ। ਰਾਜ ਕੱਲ੍ਹ ਵੀ ਕਾਰਪੋਰੇਟਾਂ ਪੂੰਜੀਪਤੀਆਂ ਦਾ ਸੀ, ਰਾਜ ਅੱਜ ਵੀ ਕਾਰਪੋਰੇਟਾਂ ਪੂੰਜੀਪਤੀਆਂ ਦਾ। ਕੱਲ੍ਹ ਦਲਾਲੀ ਇੱਥੇ ਕਰ ਰਿਹਾ ਸੀ ਪ੍ਰਕਾਸ਼ ਸਿੰਘ ਬਾਦਲ, ਕੱਲ੍ਹ ਦਲਾਲੀ ਕਰ ਰਿਹਾ ਸੀ ਕੈਪਟਨ, ਕੱਲ੍ਹ ਦਲਾਲੀ ਕਰ ਰਿਹਾ ਸੀ ਚੰਨੀ, ਅੱਜ ਦਲਾਲੀ ਕਰ ਰਿਹਾ ਭਗਵੰਤ ਮਾਨ। ਤਾਂ ਦਲਾਲ, ਪਰ ਅਸੀਂ ਭਗਵੰਤ ਮਾਨ ਨੂੰ ਚੈਲੰਜ ਕਰਦੇ ਹਾਂ, ਤੂੰ ਜੇ ਆਪਦੇ ਨੂੰ ਭਗਤ ਸਿੰਘ ਦਾ ਕਹਿਣਾ ਹੈ ਤਾਂ ਭਗਤ ਸਿੰਘ ਦਾ ਪੂਰਾ ਨਾਅਰਾ ਲਾ, ਇਨਕਲਾਬ ਜ਼ਿੰਦਾਬਾਦ ਤੇ ਸਾਮਰਾਜਵਾਦ ਮੁਰਦਾਬਾਦ।
ਦੋਸਤੋ, ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਿਸਾਨਾਂ ਨੇ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਪਰ ਧਰਨੇ ਲਾਏ ਨੇ। ਆਪਣੇ ਨਾਲ ਹਰਨੇਕ ਸਿੰਘ ਮਹਿਮਾ ਨੇ। ਮਹਿਮਾ ਸਾਹਿਬ, ਅੱਜ ਜਿਹੜੇ ਤੁਸੀਂ ਇਹ ਧਰਨੇ ਲਾਏ ਨੇ, ਇਹ ਕਿਉਂ ਲਾਏ ਨੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਛੱਬੀ ਨੂੰ ਚੰਡੀਗੜ੍ਹ ਘੇਰਨ ਦਾ ਪ੍ਰੋਗਰਾਮ ਬਣਾਇਆ ਸੀ, ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਦਾ ਬੜਾ ਵੱਡਾ ਦਖਲ ਸੀ ਕਿ ਉਹਨਾਂ ਨੇ ਉਸ ਪ੍ਰੋਗਰਾਮ ਨੂੰ ਅਸਫਲ ਕਰਨ ਦੀ ਕੋਸ਼ਿਸ਼ ਕੀਤੀ, ਅਸਫਲ ਕਰ ਨਹੀਂ ਸਕੇ। ਉਹਦੇ ਤੋਂ ਬਾਅਦ ਅਚਾਨਕ ਹੀ ਸਾਡਾ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਦੋ ਫਰੰਟਾਂ ਦਾ ਸਾਂਝਾ ਪ੍ਰੋਗਰਾਮ ਚੱਲ ਰਿਹਾ ਸੀ, ਉੱਥੋਂ ਸੈਂਕੜੇ ਦੀ ਗਿਣਤੀ ਵਿੱਚ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਤਾਂ ਉਹਦੇ ਤੋਂ ਬਾਅਦ ਜਿਹੜਾ ਅਸੀਂ ਦੁਬਾਰਾ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਰੱਖਿਆ ਸੀ, ਉਹ ਅਸੀਂ ਕੈਂਸਲ ਕਰਕੇ ਤੇ ਇਹ ਪ੍ਰੋਗਰਾਮ ਲਿਖਿਆ ਕਿ ਸਾਰਿਆਂ ਤੋਂ ਪਹਿਲਾ ਕਾਰਜ ਅੱਜ ਸਾਡਾ ਸਾਡੇ ਕਿਸਾਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣ ਦਾ ਬਣਦਾ, ਕਿਉਂਕਿ ਇੱਕ ਸੁਭਾਵਨਾ ਲੈ ਕੇ ਅਸੀਂ ਲੰਮੇ ਸਮੇਂ ਤੋਂ ਚੱਲ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਅਲੱਗ-ਅਲੱਗ ਤਿੰਨ ਫੋਰਮ ਬਣੇ ਹੋਏ ਨੇ, ਸੰਯੁਕਤ ਕਿਸਾਨ ਮੋਰਚਾ ਹੋਵੇ, ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਹੋਵੇ ਜਾਂ ਕਿਸਾਨ ਮਜ਼ਦੂਰ ਕਮੇਟੀ ਹੋਵੇ ਪੰਧੇਰ ਹਰਾਂ ਵਾਲੀ, ਤਾਂ ਇਹਨਾਂ ਤਿੰਨਾਂ ਫਰੰਟਾਂ ਦੀ ਏਕਤਾ ਇਹ ਇਹ ਲੋੜ ਹੈ ਲੋਕਾਂ ਨੂੰ, ਇਸ ਲੁਕਾਈ ਨੂੰ ਲੋੜ ਹੈ।
ਇਸ ਏਕਤਾ ਨੂੰ ਸਿਰੇ ਲਾਇਆ ਜਾਵੇ। ਤਾਂ ਉਸ ਏਕਤਾ ਨੂੰ ਸਿਰੇ ਲਾਉਣ ਵਾਸਤੇ, ਉਹਦੇ 'ਚ ਇੱਕ ਕਦਮ ਹੋਰ ਪੱਟਣ ਵਾਸਤੇ ਅਸੀਂ ਅੱਜ ਦਾ ਪ੍ਰੋਗਰਾਮ ਉਲੀਕਿਆ ਸੀ ਕਿ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇ ਕੇ ਜਿੱਥੇ ਮੰਗਾਂ ਉਠਾਈਆਂ ਜਾਣਗੀਆਂ, ਨਾਲ ਦੀ ਨਾਲ ਸਾਡੇ ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰਨ ਦੀ ਸਾਡੀ ਮੰਗ ਹੋਵੇਗੀ। ਔਰ ਇਹ ਸਾਡਾ ਪ੍ਰੋਗਰਾਮ ਸਫਲ ਰਾਤ ਹੀ ਹੋ ਗਿਆ ਸੀ, ਕਿਉਂਕਿ ਰਾਤ ਹੀ ਜੇਲ੍ਹ 'ਚ ਬੰਦ ਸਾਰੇ ਸਾਡੇ ਜਿਹੜੇ ਗ੍ਰਿਫਤਾਰ ਸਾਥੀ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ ਹੋਇਆ ਸੀ। ਬੇਸ਼ੱਕ ਸਰਕਾਰ ਪ੍ਰਚਾਰ ਰਹੀ ਸੀ ਕਿ ਇਹਦੇ ਕਾਰਨ ਹੋਰ ਨੇ, ਕਿਸੇ ਆਗੂ ਦਾ ਪਾਣੀ ਨਾ ਪੀਣਾ ਜਾਂ ਸਰਕਾਰ ਦੀ ਦਿਆਨਤਦਾਰੀ ਸੀ, ਕੁਝ ਵੀ ਨਹੀਂ ਸੀ। ਅੱਜ ਦੇ ਜਿਹੜੇ ਪ੍ਰੋਗਰਾਮ ਸੀ, ਇਹਨਾਂ ਦੇ ਪ੍ਰੈਸ਼ਰ ਹੇਠ ਉਹ ਕਿਸਾਨਾਂ ਨੂੰ ਰਾਤ ਹੀ ਰਿਹਾ ਕਰਤਾ ਗਿਆ, ਪਰ ਬਾਕੀ ਮੰਗਾਂ ਨੂੰ ਉਠਾਉਣ ਵਾਸਤੇ ਇਹ ਪ੍ਰੋਗਰਾਮ ਅੱਜ ਵੀ ਅਸੀਂ ਨੇਪਰੇ ਚਾੜੇ।
ਜਿਸ ਤਰੀਕੇ ਨਾਲ ਪਿਛਲੇ ਟਾਈਮ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ 'ਚ ਫੁੱਟ ਪਈ ਹੈ ਤੇ ਤਿੰਨ ਧੜੇ ਜਿਹੜੇ ਆ ਉਹ ਬਣੇ ਨੇ, ਕੀ ਲੱਗਦਾ ਹੈ ਕਿ ਜਿੱਦਾਂ ਸਰਕਾਰ ਨੇ ਸਾਰੀਆਂ ਹੀ ਧਿਰਾਂ ਦੇ ਉੱਪਰ ਆਪਾਂ ਕਹਿ ਸਕਦੇ ਕਿ ਰਿਪਰੈਸ਼ਨ ਕੀਤਾ ਔਰ ਰੋਕਿਆ ਸਾਰਿਆਂ ਨੂੰ ਤੇ ਸਰਕਾਰ ਕਾਮਯਾਬ ਵੀ ਇੱਕ ਹੱਦ ਤੱਕ ਹੋਈ ਹੈ, ਲੱਗਦਾ ਹੈ ਵੀ ਸਾਰੀਆਂ ਧਿਰਾਂ ਦਾ ਭੁਲੇਖਾ ਨਿਕਲ ਗਿਆ ਕਿ ਅੱਡੋ ਅੱਡ ਹੋ ਕੇ ਲੜਨ ਨਾਲ ਕੋਈ ਲਾਭ ਨਹੀਂ ਮਿਲਣਾ, ਇਕੱਠੇ ਹੋਣਾ ਪੈਣਾ?
ਵੇਖੋ, ਅੱਡ ਅੱਡ ਤਾਂ ਹੈ ਆ, ਇਹਦੇ ਤੇ ਇਹਨੂੰ ਲੁਕੋਇਆ ਨਹੀਂ ਜਾ ਸਕਦਾ, ਪਰ ਅੱਡ ਅੱਡ ਹੋਣ ਦੇ ਬਾਵਜੂਦ ਵੀ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਉਹਦੇ ਚ ਇੱਕ ਹਜ਼ਾਰ ਦੇ ਕਰੀਬ ਜਥੇਬੰਦੀ ਏ, ਜਿਨ੍ਹਾਂ ਚ ਪੰਜ ਸੌ ਤੋਂ ਉੱਪਰ ਕਿਸਾਨ ਤੇ ਚਾਰ ਸੌ ਤੋਂ ਉੱਪਰ ਕੁਝ ਮਜ਼ਦੂਰ ਜਥੇਬੰਦੀਆਂ ਨੇ। ਤਾਂ ਏਕਾ ਹੈ। ਪੰਜਾਬ ਦੇ ਵਿੱਚ ਬੱਤੀ ਤੇਤੀ ਜਥੇਬੰਦੀਆਂ ਇੱਕ ਫਰੰਟ ਤੇ ਨੇ, ਤਾਂ ਏਕਾ ਤਾਂ ਹੈ ਨਾ। ਬੇਸ਼ੱਕ ਇਹ ਕਿਹਾ ਜਾਂਦਾ ਕਿ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਨਹੀਂ, ਪਰ ਪੰਜਾਬ ਦੇ ਲੜਦੇ ਲੋਕਾਂ ਦਾ ਬਹੁਤ ਵੱਡਾ ਹਿੱਸਾ।
ਪਰ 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 ਹਰਨੇਕ ਜੀ, ਤਿੰਨ ਧੜੇ ਤਾਂ ਪੰਜਾਬ ਦੇ ਵਿੱਚ ਬਣੇ ਨਾ,
ਇਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਤਾਂ ਕੰਧ ਤੇ ਲਿਖਿਆ ਕਿ ਤਿੰਨ ਧੜੇ ਬਣੇ।
ਪਰ ਜਿੱਦਾਂ ਹੁਣ ਜ਼ਬਰ ਹੋਇਆ ਤੇ ਸੰਘਰਸ਼ ਸਾਬੋਤਾਜ ਹੋਏ ਨੇ, ਕੀ ਹੁਣ ਲੋੜ ਨਹੀਂ ਬਣ ਗਈ ਕਿ ਸਾਰੇ ਇੱਕ ਪਲੇਟਫਾਰਮ ਤੇ ਇੱਕ ਇੱਕ ਪਹਿਲਾਂ ਵਾਂਗ ਇਕੱਠੇ ਹੋਣ?
ਵੇਖੋ ਜੀ, ਮੈਂ ਫਿਰ ਕਹਿੰਦਾ ਵੀ ਇਹ ਤਾਂ ਸਰਕਾਰ ਦਾ ਧੰਨਵਾਦ ਹੈ, ਜੇ ਉਹਨੇ ਆ ਸਾਡੇ ਤੇ ਰਿਪਰੈਸ਼ਨ ਕੀਤਾ ਤੇ ਸਾਨੂੰ ਏਕਾ ਕਰਨ ਦੀ ਲੋੜ ਵੱਧ ਤੀਬਰਤਾ ਨਾਲ ਮਹਿਸੂਸ ਹੋਈ। ਇਹ ਨਹੀਂ ਕਿ ਪਹਿਲੇ ਸਾਨੂੰ ਲੋੜ ਨਹੀਂ ਸੀ, ਲੋੜ ਪਹਿਲੇ ਮਹਿਸੂਸ ਹੋ ਰਹੀ ਸੀ, ਪਰ ਇੰਨੀ ਤੀਬਰਤਾ ਦੇ ਨਾਲ ਲੋੜ ਮਹਿਸੂਸ ਹੋਣਾ ਔਰ ਉਹਨੂੰ ਸਿਰੇ ਚਾੜ ਲੈਣਾ, ਇਹ ਸਾਰਾ ਸਰਕਾਰ ਦੇ ਸਿਰ ਰਿਪਰੈਸ਼ਨ ਕਰਨੀ ਹੋਇਆ ਹੈ। ਠੀਕ ਹੈ, ਧੜੇ ਬਣੇ ਨੇ, ਇਹਦੇ ਕੋਈ ਨਹੀਂ, ਅਲੱਗ ਵਿਚਾਰਧਾਰਾ ਹੈ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਦੋਂ ਹੁਣ ਅੱਜ ਇਸ ਮੁਸੀਬਤ ਵਿੱਚ ਆ ਸੀ ਤਾਂ ਇਹ ਵੀ ਤਾਂ ਵੇਖੋ ਨਾ ਕਿ ਅਸੀਂ ਫੇਰ ਇਕੱਠੇ ਆ। ਤਾਂ ਇਸ ਮੁਸੀਬਤ ਦੇ ਆਉਣ ਕਰਕੇ ਇਕੱਠ ਹੋਇਆ ਤੇ ਇਸ ਇਕੱਠ ਨੂੰ ਅੱਗੇ ਵਧਾਉਂਦੇ ਹੋਏ ਡੱਲੇਵਾਲ ਵਾਲੀ ਜਿਹੜੀ ਤੇਰੇ ਪੂਰੀ, ਉਹਨੂੰ ਵੀ ਨਾਲ ਲੈ ਕੇ ਆਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਤੇ ਉਮੀਦ ਕਰਦੇ ਹਾਂ ਵੀ ਇਹਨਾਂ ਕੋਸ਼ਿਸ਼ਾਂ ਤੇ ਅਸੀਂ ਕਾਮਯਾਬ ਵੀ ਹੋਵਾਂਗੇ।
ਮੰਨ ਲਓ ਤੁਸੀਂ ਅੱਡ ਅੱਡ ਨਾ ਹੁੰਦੇ, ਜੇ ਤੁਸੀਂ ਇਕੱਠੇ ਹੁੰਦੇ ਤਾਂ ਕੀ ਐਦਾਂ ਜਿੱਦਾਂ ਸਰਕਾਰ ਕਰ ਪਾਈ ਆ ਪੰਜ ਮਾਰਚ ਨੂੰ, ਫਿਰ ਉੱਨੀ ਮਾਰਚ ਨੂੰ, ਇਹ ਸਾਰਾ ਕੁਝ ਸਰਕਾਰ ਕਰ ਪਾਉਂਦੀ ਫਿਰ?
ਜੇ ਅਸੀਂ ਇਕੱਠੇ ਹੁੰਦੇ ਤਾਂ ਸਰਕਾਰ ਸਾਨੂੰ ਇਹ ਸਾਰਾ ਕੁਝ ਕਰਨ ਦਿੰਦੀ, ਇਹ ਵੀ ਗੱਲ ਠੀਕ ਨਹੀਂ ਹੈਗੀ। ਵੇਖੋ, ਗੱਲ ਕੀ, ਕਿਉਂ ਤੇ ਕਿਵੇਂ ਦੇ ਆ, ਇਹ ਵਾਪਰ ਕਿਉਂ ਰਿਹਾ ਹੈ?
ਚੰਡੀਗੜ੍ਹ ਜਾਣ ਤੋਂ ਕਿਉਂ ਰੋਕਿਆ ਗਿਆ? ਸਾਡੇ ਗ੍ਰਿਫਤਾਰ ਸਾਥੀ ਕਿਉਂ ਕੀਤੇ? ਬਾਰਡਰ ਕਿਉਂ ਕਿਉਂ? ਤਾਂ ਕਿਉਂ ਦਾ ਸਿੱਧਾ ਸਿੱਧਾ ਕਾਰਨ ਨੇ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀਆਂ, ਵਰਲਡ ਬੈਂਕ ਦੀਆਂ ਜਿਹੜੀਆਂ ਨੀਤੀਆਂ ਨੇ ਭਾਰਤ ਵਿੱਚ ਲਾਗੂ ਕਰਨ ਲਈ ਡੈਡਲਾਈਨ ਦੋ ਹਜ਼ਾਰ ਪੱਚੀ ਨੂੰ ਮਿੱਥਿਆ ਹੋਇਆ ਸੀ। ਦੋ ਹਜ਼ਾਰ ਪੱਚੀ ਅਸੀਂ ਤੀਜਾ ਚੌਥਾ ਹਿੱਸਾ ਲੰਘਾ ਚੁੱਕੇ ਹਾਂ। ਤਾਂ ਉਹ ਡੈਡਲਾਈਨ ਇਹਨਾਂ ਹਾਕਮਾਂ ਦੇ ਸਾਹਮਣੇ, ਉਹ ਦਿੱਲੀ ਦੇ ਹੋਣ, ਉਹ ਚੰਡੀਗੜ੍ਹ ਦੇ ਹੋਣ, ਤਾਂ ਜਿਨ੍ਹਾਂ ਦੇ ਕੋਲੋਂ ਅਰਬਾਂ ਅਰਬ ਰੁਪਈਏ ਕਮਿਸ਼ਨ ਦੇ ਰੂਪ ਦੇ ਵਿੱਚ, ਦਲਾਲੀ ਦੇ ਰੂਪ 'ਚ ਇਹਨਾਂ ਨੇ ਖਾਧੇ ਹੋਏ ਨੇ, ਉਹ ਬਾਂਹ ਮਰੋੜ ਰਹੇ ਨੇ ਕਿ ਸਾਡੇ ਕੋਲੋਂ ਕਮਿਸ਼ਨ ਖਾ ਕੇ ਜੋ ਤੁਸੀਂ ਵਾਅਦਾ ਕੀਤਾ ਸੀ ਕਿ ਦੋ ਹਜ਼ਾਰ ਪੱਚੀ ਤੱਕ ਆਮ ਛੋਟੇ ਕਿਸਾਨਾਂ ਨੂੰ, ਅਸੀਂ ਸਾਰੇ ਛੋਟੇ ਹਾਂ, ਖੇਤੀ ਚੋਂ ਬਾਹਰ ਕਰਾਂਗੇ, ਸਰਕਾਰੀ ਖਰੀਦ ਬੰਦ ਕਰਾਂਗੇ, ਐਮਐਸਪੀ ਬੰਦ ਕਰਾਂਗੇ, ਸਾਰੀਆਂ ਦਿੱਤੀ ਜਾਣੀਆਂ ਸਬਸਿਡੀਆਂ ਵਾਪਸ ਲਵਾਂਗੇ, ਇਹ ਅਜੇ ਤੱਕ ਸਿਰੇ ਕਿਉਂ ਨਹੀਂ ਚੜੀਆਂ? ਇਹਨੂੰ ਸਿਰੇ ਚਾੜੋ। ਤਾਂ ਉਹ ਬਾਂਹ ਜਿਹੜੀ ਮਰੋੜੀ ਏ, ਉਹਦੇ ਕਰਕੇ ਹੀ ਸਭ ਕੁਝ ਵੇਖਣ ਨੂੰ ਮਿਲ ਰਿਹਾ। ਜੇ ਡੱਲੇਵਾਲ ਹਰੀ ਵੀ ਇੱਧਰ ਨਾਲ ਹੁੰਦੇ, ਪੰਧੇਰ ਹਰੀ ਵੀ ਨਾਲ ਹੁੰਦੇ, ਤਾਂ ਇਹ ਰਿਪਰੈਸ਼ਨ ਫਿਰ ਵੀ ਹੋਣਾ ਸੀ, ਕਿਉਂਕਿ ਉਹ ਜਿਹੜਾ ਗੰਦ ਖਾਧਾ ਹੋਇਆ ਇਹਨਾਂ ਹੁਕਮਰਾਨਾਂ ਨੇ, ਉਹਨੂੰ ਉਹਨਾਂ ਨੇ ਹਜਮ ਕਰਨਾ ਸੀ ਜਾਂ ਉਹਦਾ ਮੁੱਲ ਤਾਰਨਾ ਸੀ। ਆਪਦੇ ਆਕਾ ਜਿਹੜੇ ਸਰਮਾਏਦਾਰ, ਚਾਹੇ ਅਮਰੀਕਾ ਹੋਵੇ, ਬ੍ਰਿਟੇਨ ਹੋਵੇ, ਜਾਪਾਨ ਹੋਵੇ, ਰੂਸ ਹੋਵੇ, ਆਪਦੇ ਆਕਾ ਦੇ ਸਾਹਮਣੇ ਆਪਦੇ ਆਪ ਨੂੰ ਇਸ ਕਿਸਮ ਦਾ ਪੇਸ਼ ਕਰਨਾ ਕਿ ਵੇਖੋ ਜੇ ਅਸੀਂ ਤੁਹਾਡੇ ਤੋਂ ਦਲਾਲੀਆਂ ਕੀਤੀਆਂ ਤੇ ਆਪਦੇ ਲੋਕਾਂ ਨੂੰ ਹੀ ਗੋਲੀਆਂ ਮਾਰ ਰਹੇ ਹਾਂ ਤੇ ਤੁਹਾਡੇ ਨਾਲ ਵਫਾ ਕਰ ਰਹੇ ਹਾਂ, ਤਾਂ ਇਹ ਵਫਾਦਾਰੀ ਵਿਖਾਉਣ ਵਾਸਤੇ ਇਹ ਹੋਣਾ ਹੀ ਸੀ। ਜਿਵੇਂ ਕਿਸੇ ਦੇ ਘਰ 'ਚ ਕੁੱਤਾ ਹੋਵੇ ਨਾ ਕੋਈ, ਉਹ ਤੁਸੀਂ ਬਾਹਰੋਂ ਸ਼ਰਾਬੀ ਹੋ ਕੇ ਆਓ ਜਾਂ ਸੂਫੀ ਆਓ, ਲਿਬੜੇ ਆਓ ਜਾਂ ਸਾਫ਼ ਆਓ, ਉਹ ਕੁੱਤੇ ਨੇ ਆਪਦੀ ਵਫਾਦਾਰੀ ਵਿਖਾਉਣੀ ਏ। ਸਗੋਂ ਇਹ ਆ ਵੀ ਜਿਹੜਾ ਮੈਂ ਕਹਿੰਦਾ ਮਾੜਾ ਕੁੱਤਾ ਜ਼ਿਆਦਾ ਵਫਾਦਾਰੀ ਦਿਖਾਉਂਦਾ, ਤਾਂ ਇੱਥੇ ਵੀ ਉਹੀ ਏ।
ਹਰਨੇਕ ਜੀ, ਜਿੱਦਾਂ ਉੱਨੀ ਤਰੀਕ ਨੂੰ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਤਾਂ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਜਿਹੜੇ ਬੇਬੇ ਬਾਪੂ ਸੀ, ਜਿਨ੍ਹਾਂ 'ਚ ਕਾਫੀ ਗਿਣਤੀ ਬਜ਼ੁਰਗ ਮਾਤਾਵਾਂ ਦੀ ਸੀ, ਸੱਤਰ ਸੱਤਰ ਸਾਲ ਉਮਰ ਦੀਆਂ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਤੇਈ ਮਾਰਚ ਨੂੰ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਤੇ ਉਹਦੇ ਬੁੱਤ ਦੇ ਅੱਗੇ ਜਾ ਕੇ ਤੇ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਤੂੰ ਮੇਰੇ ਦਿਲ 'ਚ ਵਸਦਾ ਹੈ, ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ, ਇਹ ਸਾਰੇ ਕੁਝ ਨੂੰ, ਦੋਵੇਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਹੈ ਜੀ ਕਿ ਸਾਨੂੰ ਇਹਦੀ ਆਦਤ ਤੇ ਸਾਨੂੰ ਇਹਦੀ ਗੁੜ੍ਹਤੀ ਮਿਲੀ ਹੋਈ ਹੈ। ਇਹ ਬੇਬੇ ਉਹ ਨੇ ਜਿਹੜੀਆਂ ਛੋਟੇ ਛੋਟੇ ਬੱਚਿਆਂ ਦੇ ਕੱਟੇ ਹੋਏ ਹਾਰ ਗਲਾਂ 'ਚ ਪਵਾ ਕੇ ਵੀ ਸਵਾ ਸਵਾ ਮਣ ਪੀਸਣਾ ਪੀਸਦੀਆਂ ਰਹੀਆਂ ਨੇ। ਤਾਂ ਇਹ ਜ਼ਬਰ ਅੱਜ ਪਹਿਲੇ ਦਿਨ ਨਹੀਂ ਹੋਇਆ ਬਜ਼ੁਰਗਾਂ ਤੇ, ਇਹ ਸਦਾ ਹੀ ਲੋਕ ਵਿਰੋਧੀ ਨੇ ਜਿਹੜੇ ਲੋਕਾਂ ਦੇ ਦੁਸ਼ਮਣ ਉਹ ਕਰਦੇ ਨੇ ਤੇ ਅੱਜ ਵੀ ਹੋਇਆ। ਇੱਕ ਤੁਸੀਂ ਅਗਲੀ ਗੱਲ ਜਿਹੜਾ ਭਗਵੰਤ ਮਾਨ ਦਾ ਸੁਣਿਆ ਹੋਣਾ ਕਿ ਮੈਂ ਮਿੱਤਰ ਕੀੜਾ, ਤਾਂ ਇਹ ਗੱਲ ਤਾਂ ਮੰਨਿਆ ਕਿ ਮੈਂ ਕੀੜਾ, ਬੰਦਾ ਨਹੀਂਗਾ। ਤਾਂ ਭਗਤ ਸਿੰਘ ਨਾ ਕਦੇ ਕਿਸੇ ਕੀੜੇ ਦਾ ਸੀ, ਨਾ ਹੈ ਤੇ ਨਾ ਹੋਵੇਗਾ, ਤੇ ਨਾ ਕੋਈ ਕੀੜਾ ਹੀ ਕਦੇ ਭਗਤ ਸਿੰਘ ਦਾ ਹੋ ਸਕਦਾ। ਕੀੜਾ ਕੀੜਾ ਹੀ ਹੁੰਦਾ।
ਖੱਟੀ ਪੱਗ ਬੰਨ੍ਹ ਲੈਣ ਨਾਲ ਜਾਂ ਇਨਕਲਾਬ ਜ਼ਿੰਦਾਬਾਦ ਕਹਿ ਦੇਣ ਨਾਲ ਜਾਂ ਖਟਕੜ ਕਲਾਂ ਜਾ ਕੇ ਸਹੁੰ ਚੁੱਕ ਲੈਣ ਨਾਲ ਨਾ ਤੁਹਾਡਾ ਭਗਤ ਸਿੰਘ ਹੈ ਤੇ ਨਾ ਬਣੇਗਾ। ਭਗਤ ਸਿੰਘ ਹਮੇਸ਼ਾ ਕਿਰਤੀਆਂ ਦਾ ਸੀ, ਕਿਰਤੀਆਂ ਦਾ ਹੈ ਤੇ ਕਿਰਤੀਆਂ ਦਾ ਰਹੇਗਾ। ਪਰ ਅਸੀਂ ਭਗਵੰਤ ਮਾਨ ਨੂੰ ਚੈਲੰਜ ਕਰਦੇ ਹਾਂ, ਤੂੰ ਜੇ ਆਪਦੇ ਨੂੰ ਭਗਤ ਸਿੰਘ ਦਾ ਕਹਿਣਾ ਹੈ ਤਾਂ ਭਗਤ ਸਿੰਘ ਦਾ ਪੂਰਾ ਨਾਅਰਾ ਲਾ, ਇਨਕਲਾਬ ਜ਼ਿੰਦਾਬਾਦ ਤੇ ਸਾਮਰਾਜਵਾਦ ਮੁਰਦਾਬਾਦ। ਇਹਨਾਂ ਤਿੰਨਾਂ ਸਾਲਾਂ 'ਚ ਤੁਸੀਂ ਭਗਵੰਤ ਮਾਨ ਦੇ ਮੂੰਹੋਂ ਸਾਮਰਾਜਵਾਦ ਮੁਰਦਾਬਾਦ ਨਹੀਂ ਸੁਣਿਆ ਹੋਣਾ।
ਕਿਉਂ ਨਹੀਂ ਸੁਣਿਆ? ਕਿਉਂ ਨਹੀਂ ਬੋਲਦੇ?
ਕਿਉਂ ਕਿਉਂ ਕਿਉਂਕਿ ਸਾਮਰਾਜਵਾਦ ਅਸਲ 'ਚ ਆਕਾ ਹੈ, ਉਹਨਾਂ ਦਾ ਮਾਲਕ ਹੈ, ਇਹ ਦਲਾਲ ਨੇ ਉਹਦੇ। ਤਾਂ ਜੇ ਸਾਮਰਾਜਵਾਦ ਮੁਰਦਾਬਾਦ ਬੋਲਣਗੇ, ਸਾਮਰਾਜਵਾਦ ਗੁੱਸੇ ਹੋਵੇਗਾ ਤੇ ਉਹਨੇ ਜਿਹੜਾ ਇਹਨਾਂ ਨੂੰ ਦਲਾਲੀ ਕਰਨ ਦਾ ਮੌਕਾ ਦਿੱਤਾ ਹੈ, ਜਿਹੜੀ ਦਲਾਲੀ 'ਚ ਇਹਨਾਂ ਨੇ ਸਰਮਾਇਆ ਜੋੜਨਾ ਹੈ, ਉਹ ਦਲਾਲੀ ਦਾ ਮੌਕਾ ਵਾਪਸ ਲੈ ਲੇਗਾ। ਤਾਂ ਇਸ ਕਰਕੇ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ, ਕਦੇ ਕਹਿਣਗੇ ਵੀ ਨਹੀਂ। ਕਿਉਂ? ਸਾਨੂੰ ਵੇਖਣ ਨੂੰ ਹੋ ਸਕਦਾ ਕਿ ਭਗਵੰਤ ਮਾਨ ਸੱਤਾ ਦੀ ਕੁਰਸੀ ਤੇ ਬੈਠਾ ਹੈ। ਨਹੀਂ, ਕੋਈ ਸੱਤਾ ਦੀ ਕੁਰਸੀ ਤੇ ਭਗਵੰਤ ਮਾਨ ਨਹੀਂ ਬੈਠਾ ਆ। ਰਾਜ ਤੇ ਸਰਕਾਰ 'ਚ ਫਰਕ ਹੁੰਦਾ। ਰਾਜ ਕੱਲ੍ਹ ਵੀ ਕਾਰਪੋਰੇਟਾਂ ਪੂੰਜੀਪਤੀਆਂ ਦਾ ਸੀ, ਰਾਜ ਅੱਜ ਵੀ ਕਾਰਪੋਰੇਟਾਂ ਪੂੰਜੀਪਤੀਆਂ ਦਾ। ਕੱਲ੍ਹ ਦਲਾਲੀ ਇੱਥੇ ਕਰ ਰਿਹਾ ਸੀ ਪ੍ਰਕਾਸ਼ ਸਿੰਘ ਬਾਦਲ, ਕੱਲ੍ਹ ਦਲਾਲੀ ਕਰ ਰਿਹਾ ਸੀ ਕੈਪਟਨ, ਕੱਲ੍ਹ ਦਲਾਲੀ ਕਰ ਰਿਹਾ ਸੀ ਚੰਨੀ, ਅੱਜ ਦਲਾਲੀ ਕਰ ਰਿਹਾ ਭਗਵੰਤ ਮਾਨ। ਤਾਂ ਦਲਾਲ ਬਦਲੇ ਨੇ, ਇਹ ਇਹਦੇ ਨਾਲੋਂ ਵੱਧ ਕੋਈ ਫਰਕ ਨਹੀਂ ਪਿਆ। ਤਾਂ ਇਹ ਦਲਾਲੀ ਜਾਰੀ ਰੱਖਣ ਲਈ, ਇਸ ਦਲਾਲੀ ਚੋਂ ਗੰਦ ਖਾਣ ਲਈ ਕਦੇ ਵੀ ਸਾਮਰਾਜਵਾਦ ਨੂੰ ਮੁਰਦਾਬਾਦ ਨਹੀਂ ਕਰਨਗੇ। ਸਾਮਰਾਜ ਮੁਰਦਾਬਾਦ ਜੇ ਹੋਇਆ ਤਾਂ ਉਹ ਲੋਕਾਂ ਦੇ ਜ਼ਿੰਦਾ ਹੋਣ ਦੀ, ਲੋਕ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਹ ਸਾਰਥਕ ਹੋਵੇਗਾ ਨਾਰਾ। ਤਾਂ ਲੋਕਾਂ ਨੂੰ ਭਰਮ ਚ ਪਾਉਣ ਲਈ, ਲੋਕਾਂ ਨੂੰ ਇਹਨਾਂ ਨੂੰ ਪਤਾ ਕਿ ਭਗਤ ਸਿੰਘ ਨਾਲ ਲੋਕਾਂ ਦਾ ਰਿਸ਼ਤਾ ਕਿਸ ਤਰ੍ਹਾਂ ਦਾ, ਜਜ਼ਬਾਤੀ ਤੌਰ ਤੇ ਵੀ ਜੁੜੇ ਨੇ, ਸਾਂਝ ਉਹਨਾਂ ਦੀ ਵਿਚਾਰਕ ਵੀ ਹੈਗੀ ਭਗਤ ਸਿੰਘ ਨਾਲ। ਤਾਂ ਉਹਦਾ ਲਾਹਾ ਖੱਟਣ ਲਈ ਇਹ ਕਲਾਕਾਰ ਨੇ, ਇਹ ਕਲਾਕਾਰ ਤਾਂ ਖੈਰ ਸ਼ਬਦ ਥੋੜਾ ਚੰਗਾ ਏ, ਇਹ ਉਹ ਜਿਹੜੇ ਹੋਰ ਕੋਈ ਸ਼ਬਦ ਲੱਭਦਾ ਨਹੀਂ ਪਿਆ, ਇਹ ਉਹ ਕਲਾਕਾਰ ਨੇ ਤਾਂ ਆਪਦੀ ਉਹ ਕਲਾ ਵਿਖਾ ਰਹੇ ਨੇ। ਤਾਂ ਇਹਦੇ ਨਾਲ ਕਦੇ ਵੀ ਇਹ ਸੰਭਵ ਨਹੀਂ ਕਿ ਭਗਤ ਸਿੰਘ ਦੇ ਵਿਚਾਰਾਂ ਨਾਲ ਜੁੜੇ ਨੇ ਜਾਂ ਇਹ ਉਹਦੇ ਅਨੁਯਾਈ ਨੇ ਜਾਂ ਉਹਦੇ ਵਿਚਾਰ, ਕਿਉਂਕਿ ਭਗਤ ਸਿੰਘ ਦਾ ਤਾਂ ਸਿੱਧਾ ਸਿੱਧਾ ਸੀ ਕਿ ਜਦੋਂ
ਨਹੀਂ, ਕੀ ਕੀ ਭਗਤ ਸਿੰਘ ਦੀ ਸੋਚ ਦੇ ਅਨੁਸਾਰ ਇਸ ਤਰ੍ਹਾਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬੇਬੇ ਬਾਪੂ ਜਿਹੜੇ ਕਿਸਾਨ ਆ, ਉਹਨਾਂ ਨੂੰ ਅੰਦਰ ਕੀਤਾ ਜਾ ਸਕਦਾ?
ਭਗਤ ਸਿੰਘ ਦੀ ਜਿੱਦਣ ਸੋਚ ਤੇ ਚੱਲਣ ਲੱਗੇ ਉਦਣ ਅਡਾਨੀ ਘੰਟੇ ਦਾ ਬਾਨਵੇਂ ਕਰੋੜ ਨਹੀਂ ਕਮਾਵੇਗਾ ਤੇ ਕਿਸਾਨ ਦਾ ਪੁੱਤਰ ਡੇਢ ਦੋ ਲੱਖ ਦੇ ਇਲਾਜ ਖੁਣੋਂ ਨਹੀਂ ਮਰੇਗਾ। ਉਦਣ ਸਾਰੇ ਚੰਗਾ ਖਾਣਗੇ, ਜਿਵੇਂ ਪਾਸ਼ ਦੀ ਵੀ ਨਾ ਸੋਨੇ ਦੀ ਸਵੇਰ ਜਦੋਂ ਆਊ ਹਾਣੀਆਂ, ਤਾਂ ਭਗਤ ਸਿੰਘ ਦਾ ਇਨਕਲਾਬ ਤਾਂ ਸੋਨੇ ਦੀ ਸਵੇਰ ਏ। ਤੇ ਜਿੱਦਣ ਸੋਨੇ ਦੀ ਸਵੇਰ ਆਈ, ਉਹਨੇ ਇਹ ਵੀ ਕਿਹਾ ਹੈ ਕਿ ਤੁਹਾਨੂੰ ਦਿਨੇ ਤਾਰੇ ਵਿਖਾ ਦੇਗੀ। ਤਾਂ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ।
ਤਾਰਿਆਂ ਵੱਲ ਵੇਖ ਕੇ ਕ੍ਰਾਂਤੀ ਦੀਆਂ ਗੱਲਾਂ ਕਰਨ ਵਾਲਿਓ, ਕ੍ਰਾਂਤੀ ਜਦ ਆਈ ਤਾਂ ਤੁਹਾਨੂੰ ਵੀ ਤਾਰੇ ਦਿਖਾ ਦੇਗੀ। ਹਾਂਜੀ।
ਬਿਲਕੁਲ। ਤਾਂ ਇਹ ਆ ਕਿ ਉਹ ਤਾਰੇ ਦਿਖਣੇ ਇਹਨਾਂ ਨੂੰ ਸਟਾਰਟ ਹੋਏ ਨੇ, ਕਿਉਂਕਿ ਜਿਹੜੇ ਸਾਮਰਾਜਵਾਦੀਆਂ ਨਾਲ ਸਮਝੌਤੇ ਕੀਤੇ ਸੀ, ਉਹਨੂੰ ਲਾਗੂ ਕਰਨ ਵਾਸਤੇ ਉਹ ਤਿੰਨ ਕਾਨੂੰਨ ਆਏ ਸੀ। ਕਦੇ ਕੋਈ ਸੋਚਦਾ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਇੰਨਾ ਵੱਡਾ ਸੰਘਰਸ਼ ਲੜ ਕੇ ਇਹ ਤਿੰਨ ਕਾਨੂੰਨ ਵਾਪਸ ਕਰਾਏ ਜਾਣਗੇ, ਜਾਂ ਉਹਨਾਂ ਕਾਨੂੰਨਾਂ ਨੂੰ ਵਾਪਸ ਨਾ ਕਰਨ ਤੇ ਜਿਹੜੀ ਜਿੱਦ ਸੀ ਇੰਨੀ ਲੰਮੀ, ਇੰਨਾ ਉਹਨਾਂ ਦਾ ਪਰਪੱਕਤਾ ਨਹੀਂ, ਉਹਨਾਂ ਦਾ ਜਿਹੜਾ ਵਿਚਾਰ ਸੀ ਇੱਥੇ ਖੜੇ ਹੋਣ ਦਾ, ਉਹ ਇਸੇ ਕਰਕੇ ਸੀ ਕਿ ਸਾਮਰਾਜ ਪਿੱਛੇ ਖੜਾ ਬਾਂਹ ਮਰੋੜ ਰਿਹਾ ਸੀ, ਇਸ ਕਰਕੇ ਉਹ ਸੰਘਰਸ਼ ਇੰਨਾ ਲੰਮਾ ਚੱਲਿਆ। ਤਾਂ ਇਹ ਜਿਹੜਾ ਭਗਤ ਸਿੰਘ ਦੀ ਜਿੱਥੋਂ ਤੱਕ ਗੱਲ ਏ, ਇਹ ਭਗਤ ਸਿੰਘ ਦਾ ਰਾਜ ਤਾਂ ਉਹ ਹੋਵੇਗਾ ਜਿੱਦਣ ਇੱਕ ਤੁਸੀਂ ਇਹਦੀ ਸੁਣੀ ਹੋਣੀ ਹੈ ਬਾਈਟ ਕੇਜਰੀਵਾਲ ਦੀ, ਜਦੋਂ ਕਿਸੇ ਪੱਤਰਕਾਰ ਨੇ ਉਹਨੂੰ ਸਰਮਾਏਦਾਰੀ ਬਾਰੇ ਜਾਂ ਕਾਰਪੋਰੇਟ ਬਾਰੇ ਸਵਾਲ ਕੀਤਾ ਤਾਂ ਉਹਦਾ ਇਹ ਕਹਿਣਾ ਸੀ ਕਿ ਕਾਰਪੋਰੇਟ ਤੋਂ ਬਗੈਰ ਸਿਸਟਮ ਚਲਾਇਆ ਹੀ ਨਹੀਂ ਜਾ ਸਕਦਾ। ਮਤਲਬ ਕਿ ਉਹਦਾ ਸਾਫ਼ ਹੈ ਕਿ ਕਾਰਪੋਰੇਟ ਹੀ ਰਾਜ ਕਰੇਗੀ, ਕਾਰਪੋਰੇਟ ਤੋਂ ਖਹਿੜਾ ਨਹੀਂ ਛੁਡਾਇਆ ਜਾ ਸਕਦਾ। ਜਦੋਂ ਕਿ ਸਾਡਾ ਇਹ ਕਹਿਣਾ ਹੈ ਕਿ ਆਹ ਜਿਹੜੇ ਸਾਲ ਲੰਘ ਰਹੇ ਨੇ, ਇਹਨਾਂ ਸਾਲਾਂ ਦੇ ਵਿੱਚ ਹੀ ਕਾਰਪੋਰੇਟ ਦੀ ਕਬਰ ਪੁੱਟੀ ਜਾਵੇਗੀ ਤੇ ਇਹਨਾਂ ਇੱਕ ਦਸ ਸਾਲਾਂ ਦੇ ਵਿੱਚ ਵਿੱਚ ਕਾਰਪੋਰੇਟ ਨੂੰ ਉਸ ਕਬਰ ਦੇ ਵਿੱਚ ਡੂੰਘਾ ਦਫਨਾ ਦਿੱਤਾ ਜਾਵੇਗਾ, ਜਿਹਦੀ ਵਿਆਖਿਆ ਭਗਤ ਸਿੰਘ ਵੀ ਕਰਕੇ ਗਿਆ ਹੋਇਆ ਹੈ, ਜਿਹਦੀ ਵਿਆਖਿਆ ਇੱਥੋਂ ਦੇ ਕਾਮਰੇਡ ਲੈਨਨ ਨੇ ਵੀ ਕੀਤੀ ਹੈ, ਮਾਰਕਸ ਨੇ ਵੀ ਕੀਤੀ ਹੈ, ਮਾਓ ਨੇ ਵੀ ਕੀਤੀ ਹੈ। ਤਾਂ ਇਹ ਕਾਰਪੋਰੇਟ ਦਾ ਅੰਤ ਲਾਗੇ ਆ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਇਹਦੀ ਸਮਾਪਤੀ ਹਰ ਹਾਲ ਇਸ ਦਹਾਕੇ ਦੇ ਵਿੱਚ ਹੋਵੇਗੀ।
ਹੁਣ ਦੇਖਣਾ ਇਹ ਹੈ ਕਿ ਸ਼ਹੀਦ ਭਗਤ ਸਿੰਘ ਨੂੰ ਆਪਣਾ ਰਹਿਨੁਮਾ ਕਹਿਣ ਵਾਲੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਕੀ ਭਗਤ ਸਿੰਘ ਦਾ ਪੂਰਾ ਨਾਰਾ ਲਾਵੇਗੀ? ਕੀ ਉਹ ਹਰਨੇਕ ਸਿੰਘ ਮਹਿਮਾ ਦੇ ਚੈਲੰਜ ਵਾਂਗ ਕਦੇ ਸਾਮਰਾਜਵਾਦ ਮੁਰਦਾਬਾਦ ਕਹੇਗੀ? ਇਹ ਦਿਖਾਉਣਾ ਹੁਣ ਉਹਨਾਂ ਨੇ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ ਮਹਿਮਾ ਸਾਹਿਬ,
ਬਹੁਤ ਬਹੁਤ ਧੰਨਵਾਦ ਬਖਸ਼ੀਸ਼ ਜੀ, Live Sach TV ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।